ਜਨਮਦਿਨ ਤੋਂ ਇੱਕ ਦਿਨ ਪਹਿਲਾਂ ਸਕੂਲੋਂ ਘਰ ਪਰਤ ਰਹੇ ਇੱਕ ਨੌਜਵਾਨ ਦੀ ਫੋਰਚੂਨਰ ਗੱਡੀ ਦੇ ਨਾਲ ਟੱਕਰ ਹੋਈ ਹੈ ਤੇ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਦਰਅਸਲ ਉਹ ਨੌਜਵਾਨ ਬਾਈਕ ਤੇ ਸਵਾਰ ਸੀਗਾ ਤੇ ਉਸ ਦੀ ਬਾਈਕ ਦੀ ਫੋਰਚੂਨਰ ਦੇ ਨਾਲ ਟੱਕਰ ਹੁੰਦੀ ਹੈ ਤੇ ਉਸ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦੱਸ ਦਈਏ ਕਿ ਘਟਨਾ ਤਰਨਤਾਰਨ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਗੋਇੰਦਵਾਲ ਸਾਹਿਬ ਤੋਂ ਫਤਿਹਾਬਾਦ ਵਾਲੀ ਸਾਈਡ ਨੌਜਵਾਨ ਆ ਰਿਹਾ ਸੀਗਾ, ਬਾਈਕ ਤੇ ਸਵਾਰ ਸੀ। 12ਵੀਂ ਜਮਾਤ ਦਾ ਇਹ ਵਿਦਿਆਰਥੀ ਦੱਸਿਆ ਜਾ ਰਿਹਾ ਹੈ, ਜਿਸ ਦੀ ਉਮਰ ਮਹਿਜ 20 ਸਾਲ ਸੀਗੀ ਤੇ ਦੱਸਿਆ ਜਾ ਰਿਹਾ ਕਿ 20 ਸਾਲ ਵੀ ਹੱਲੇ ਇਸਦੇ ਪੂਰੇ ਹੋਣੇ ਸੀਗੇ। ਅਗਲੇ ਦਿਨ ਹੀ ਇਸ ਦਾ ਜਨਮ ਦਿਨ ਸੀ ਤੇ ਇੱਕ ਦਿਨ ਪਹਿਲਾਂ ਹੀ ਇਹ ਮੰਦਭਾਗਾ ਭਾਣਾ ਵਾਪਰਿਆ ਤੇ ਇਸ ਨੌਜਵਾਨ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਫੋਰਚੂਨਰ ਗੱਡੀ ਦੇ ਨਾਲ ਇਸ ਦੇ ਬਾਈਕ ਦੀ ਟੱਕਰ ਹੋਈ ਹੈ ਤੇ ਇਸ ਨੌਜਵਾਨ ਦੀ ਬੱਚੇ ਦੀ ਮੌਤ ਹੋ ਚੁੱਕੀ ਹੈ। ਦੱਸਦੀ ਕਿ 12ਵੀਂ ਜਮਾਤ ਦਾ ਇਹ ਵਿਦਿਆਰਥੀ ਸੀ, ਸਕੂਲੋਂ ਘਰ ਪਰਤ ਰਿਹਾ ਸੀਗਾ ਤੇ ਰਾਹ ਦੇ ਵਿੱਚ ਮੰਦਭਾਗਾ ਭਾਣਾ ਇਸ ਨੌਜਵਾਨ ਦੇ ਨਾਲ ਵਾਪਰਦਾ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਦੱਸਦੀ ਕਿ ਪਰਿਵਾਰ ਦਾ ਇਕਲੌਤਾ ਮੁੰਡਾ ਸੀ, ਇਸ ਤੋਂ ਛੋਟੇ ਇੱਕ ਭੈਣ ਸੀ, ਉਹ ਵੀ ਉਸੇ ਹੀ ਸਕੂਲ ਦੇ ਵਿੱਚ ਪੜ੍ਹਦੀ ਸੀਗੀ। ਤੇ ਦੱਸਦੀ ਕਿ ਹੁਣ ਇਸ ਨੌਜਵਾਨ ਦੀ ਮੌਤ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤੇ ਦੱਸਦੀ ਕਿ ਮ੍ਰਿਤਕ ਨੌਜਵਾਨ ਦਾ ਨਾਮ ਅੰਮ੍ਰਿਤਪਾਲ ਸਿੰਘ ਦੱਸਿਆ ਜਾ ਰਿਹਾ ਹੈ ਤੇ ਉਸ ਦੀ ਉਮਰ ਮਹਿਜ 20 ਸਾਲ ਹੈ। ਤੇ ਦੱਸਦੀ ਕਿ ਇਸ ਘਟਨਾ ਦੇ ਵਿੱਚ ਹੁਣ ਪੁਲਿਸ ਅਧਿਕਾਰੀਆਂ ਦੇ ਵੱਲੋਂ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਮ੍ਰਿਤਕ ਦੇ ਪਰਿਵਾਰਕ ਮੈਂਬਰ ਜੋ ਵੀ ਬਿਆਨ ਦਰਜ ਕਰਵਾਉਣਗੇ, ਉਸ ਤੋਂ ਬਾਅਦ ਬਿਆਨਾਂ ਦੇ ਆਧਾਰ ਤੇ ਜਾਂਚ ਕਰਕੇ ਇਸ ਮਾਮਲੇ ਦੀ ਬਣਦੀ ਕਾਰਵਾਈ ਕੀਤੀ ਜਾਵੇਗੀ। ਤੁਸੀਂ ਵੀ ਸੁਣੋ ਪੂਰਾ ਮਾਮਲਾ ਕੀ ਹੈ ਤੇ ਇਸ ਸੰਬੰਧੀ ਕੀ ਜਾਣਕਾਰੀ ਦਿੱਤੀ ਜਾ ਰਹੀ ਹੈ।
ਰਵਿੰਦਰਪਾਲ ਸਿੰਘ।
ਤੇ ਕੀ ਅੱਜ ਘਟਨਾ ਵਾਪਰੀ? ਕੀ ਗੱਲ ਹੋਈ?
ਇਹ ਆਪਣੇ ਬੱਚੇ ਸਕੂਲੋਂ ਆ ਰਹੇ ਸੀ, ਫੋਰਚੂਨਰ ਗੱਡੀ ਨੇ ਕੋਈ ਤੇਜ਼ ਆ ਰਹੀ, ਉਹਦੇ ਵਿੱਚ ਵੱਜੇ ਤੇ ਉਹ ਐਕਸੀਡੈਂਟ ਹੋ ਗਿਆ, ਮੌਕੇ ਤੇ ਮੌਤ ਹੋ ਗਈ।
ਇਹ ਗੱਡੀ ਪਿੱਛੋਂ ਆਣ ਕੇ ਵੱਜੀ ਇਹਨਾਂ?
ਉਹ ਪਿੱਛੇ ਨਹੀਂ, ਗਾੜੀ ਆ ਰਹੀ ਗੱਡੀ ਉਹ ਸਾਹਮਣੇ ਵੱਜੀ, ਗੱਡੀ ਵਾਲੀ ਤੇਜ਼ ਸੀ ਥੋੜ੍ਹੀ।
ਆਮੋ ਸਾਹਮਣੇ ਵੱਜੀ, ਆਮੋ ਸਾਹਮਣੇ ਟੱਕਰ ਹੋਈ। ਤੇ ਭਾਜੀ, ਬੱਚੇ ਕਿੱਥੋਂ ਇਹ ਆ ਰਹੇ, ਕਿੱਥੇ ਜਾ ਰਹੇ ਹੈ?
ਇਹ ਆਪਣਾ ਸਕੂਲ ਗੋਇੰਦਵਾਲ ਸਾਹਿਬ ਜਾ ਰਹੇ, ਉੱਥੋਂ ਆਉਂਦੇ।
ਅੱਛਾ, ਚੋਲਾ ਸਾਹਿਬ ਤੋਂ ਆ ਰਹੇ।
ਗੋਇੰਦਵਾਲ ਸਾਹਿਬ। ਗੋਇੰਦਵਾਲ ਸਾਹਿਬ ਹਾਂਜੀ।
ਚੋਲੇ ਸਾਹਿਬ, ਛਾਬੜੀ ਸਾਹਿਬ।
ਚੋਲਾ ਸਾਹਿਬ ਤੋਂ ਚੋਲੇ ਸਾਹਿਬ ਜਾ ਰਹੇ।
ਚੋਲੇ ਸਾਹਿਬ, ਛਾਬੜੀ ਸਾਹਿਬ ਜਾ ਰਹੇ, ਛਾਬੜੀ ਸਾਹਿਬ ਪਿੰਡ ਛਾਬੜੀ
ਛਾਬੜੀ ਸਾਹਿਬ ਨੂੰ
ਅੱਛਾ ਸਾਹਿਬ।
ਸਾਹਿਬ ਆ ਰਹੇ, ਫਤਿਹਾਬਾਦ ਦੇ ਲਾਗੇ ਰਾਧਾ ਸਵਾਮੀਆਂ ਦਾ ਡੇਰਾ, ਉਹ ਬਿਜਲੀ ਦਫ਼ਤਰ ਲਾਗੇ, ਉੱਥੇ ਐਕਸੀਡੈਂਟ ਹੋਇਆ, ਮੌਕੇ 'ਤੇ ਮੌਤ ਹੋ ਗਈ ਬੱਚੇ ਦੀ।
ਬਿਜਲੀ ਦਫ਼ਤਰ ਲੱਗ।
ਕੀ ਬੱਚੇ ਦਾ ਜਿਹੜੀ ਡੈਥ ਹੋਈ ਦਾ ਕੀ ਨਾਂ ਜਦੋਂ?
ਇਹ ਅੰਮ੍ਰਿਤਪਾਲ ਸਿੰਘ।
ਪਿਤਾ ਦਾ?
ਸਰਦਾਰ ਮਨਿੰਦਰਪਾਲ ਸਿੰਘ।
ਤੇ ਕਿੰਨੇ ਭੈਣ ਭਰਾ ਇੱਕ?
ਇਹ ਭੈਣ ਭਰਾ, ਇੱਕ ਭੈਣ ਇੱਕ ਭਰਾ ਬਸ।
ਕੱਲਾ ਕੱਲਾ ਹੀ?
ਹਾਂਜੀ।
ਕਿੰਨੀ ਕੁ ਉਮਰ ਦੀ ਹੋ ਗਈ?
ਉਮਰ ਕੱਲ੍ਹ ਨੂੰ 19 ਸਾਲ, 20ਵਾਂ ਸਾਲ ਲੱਗਣਾ ਹੈ ਕੱਲ੍ਹ ਨੂੰ।
ਤੇ
ਕੱਲ੍ਹ ਨੂੰ ਬਰਥਡੇ ਉਹਦਾ।
ਕੱਲ੍ਹ ਨੂੰ ਇਹਦਾ।
ਹਾਂਜੀ।
ਤੇ ਜਿਹੜੇ ਐਕਸੀਡੈਂਟ ਹੋਈ ਆ, ਉਹ ਗੱਡੀ ਦਾ ਪਤਾ ਲੱਗਾ ਕਿਹੜੀ ਗੱਡੀ?
ਗੱਡੀ ਨੰਬਰ ਲਿਖਿਆ ਵਾ, ਹੁਣ ਮੈਨੂੰ ਚੇਤਾ ਨਹੀਂ ਉਹਦਾ ਲਿਖਿਆ।
ਅੱਛਾ, ਚੇਤਾ ਨਹੀਂ। ਤੇ ਕੌਣ
ਫੋਰਚੂਨਰ ਗੱਡੀ, ਫੋਰਚੂਨਰ ਗੱਡੀ।
ਕੌਣ ਚਲਾ ਰਿਹਾ?
ਇਹ ਮੋਟਰਸਾਈਕਲ।
ਆ ਨਹੀਂ, ਗੱਡੀ ਕੌਣ ਚਲਾ ਰਿਹਾ?
ਗੱਡੀ ਹੁਣ ਅਸੀਂ ਤੇ ਬਾਅਦ ਦੇ ਵਿੱਚ ਆਏ ਹਾਂ, ਉੱਥੇ ਪਤਾ ਨਹੀਂ ਹੁਣ ਕਿੰਨੇ ਕਿਹੜਾ ਚਲਾ ਰਿਹਾ ਹੈ।
ਪੁਲਿਸ ਆਈ, ਕੋਈ ਕਾਰਵਾਈ ਕੀ ਕੀਤੀ ਉਹਨਾਂ ਨੇ?
ਹਾਂ, ਪੁਲਿਸ ਆਈ ਹੈ, ਲਿਖਾ ਪਾਈ ਕਰ ਰਹੀ ਹੈ।
ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਕੋਈ ਮੰਗ ਕੀ ਕਰਨੀ ਹੈ ਜੀ, ਜੋ ਘਰ ਉੱਜੜ ਗਿਆ ਵੀਰ ਜੀ, ਮੰਗ ਕਾਹਦੀ ਸਾਡੀ।
ਜਿਹੜਾ ਦੂਜਾ ਮੁੰਡਾ ਉਹ ਕਿੱਥੋਂ ਦਾ ਸੀ?
ਉਹ ਵੀ ਕਿੱਥੇ ਛਾਬੜੀ ਸਾਹਿਬ ਦੇ ਉਹ।
ਉਹਦਾ ਕੀ ਨਾਂ ਹੈ ਭਾਜੀ?
ਉਹਦਾ ਨਾਮ ਹੀ ਅੰਮ੍ਰਿਤਪਾਲ ਹੀ।
ਤੇ ਦੋਨੋਂ ਇਕੱਠੇ ਹੀ ਸਕੂਲੀ ਬੱਚੇ, ਕਿੰਨਵੀਂ ਪੜ੍ਹਦੇ ਜੀ?
ਹਾਂਜੀ। ਇਹ 12ਵੀਂ ਚ, ਪਲੱਸ 2 ਚ।
ਦੋਵੇਂ 12ਵੀਂ ਪੜ੍ਹਦੇ। ਤੇ ਰੋਜ਼ ਇੱਦਾਂ ਹੀ ਜਾਂਦੇ ਇਕੱਠੇ ਹੀ ਆਉਣ?
ਹਾਂਜੀ। ਰੋਜ਼ ਇਕੱਠੇ ਜਾਂਦੇ, ਇਕੱਠੇ ਆਉਂਦੇ।
ਤੇ ਮੋਟਰਸਾਈਕਲ ਇਹਨਾਂ ਕੋਲ ਕਿਹੜਾ ਸੀ ਭਾਜੀ?
ਮੋਟਰਸਾਈਕਲ ਹੈਗਾ ਜੀ ਕਿਹੜਾ ਆਪਣਾ
ਕਿਹੜੀ?
ਸਪਲੈਂਡਰ ਹੀ ਮੇਰੇ ਹਿਸਾਬ CDD, ਹਾਂ, CDD ਵਾਲਾ।
ਗੱਲ ਸਰ, ਕੀ ਕਰਨਾ ਵਾਪਰੀ?
ਇਹ ਬੱਚਾ ਜੀ 20 ਸਾਲ ਉਮਰ ਹੈ ਇਹਦੀ। ਇਹਦਾ ਨਾਮ ਅੰਮ੍ਰਿਤਪਾਲ ਸਿੰਘ ਹੈ ਤੇ ਫਾਦਰ ਦਾ ਨਾਮ ਹੈ ਮਨਿੰਦਰਪਾਲ ਸਿੰਘ। ਇਹ ਸਕੂਲੋਂ ਪੜ੍ਹ ਕੇ ਘਰ ਨੂੰ ਜਾਣ ਡਿਆ ਸੀ, ਰਸਤੇ ਦੇ ਵਿੱਚ ਇੱਕ ਫੋਰਚੂਨਰ ਆਈ, ਉਹਨੇ ਟੱਕਰ ਮਾਰੀ। ਇਹਦੀ ਮੌਕੇ ਤੇ ਜਿਹੜੀ ਉਹ ਮਤਲਬ ਥੋੜਾ ਸੀਰੀਅਸ ਸੀ, ਮਗਰੋਂ ਇਹਨਾਂ ਹਸਪਤਾਲ ਲਿਆਂਦਾ, ਜਿਹਦੀ ਮੌਤ ਹੋ ਗਈ।
ਕਿੰਨੀ ਕੁ ਸਰ ਦੀ ਉਮਰ ਬੱਚੇ ਦੀ ਜਿਹੜੀ?
20 ਸਾਲ ਉਮਰ।
20 ਸਾਲ।
ਹਾਂਜੀ।
ਤੇ ਸਰ, ਇਹ ਪਤਾ ਲੱਗਾ ਸਰ ਐਕਸੀਡੈਂਟ ਕਿੱਦਾਂ ਕਿਵੇਂ ਹੋਇਆ ਜੀ?
ਇਹ ਪੜ੍ਹ ਪੜ੍ਹ ਕੇ ਆਪਣਾ ਉੱਥੋਂ ਫਤਿਹਾਬਾਦ ਤੋਂ ਵਾਪਸ ਪਿੰਡ ਨੂੰ ਜਾ ਰਿਹਾ ਸੀ ਤੇ ਪਿੱਛੋਂ ਫੋਰਚੂਨਰ ਆਈ ਜਿਹੜੀ ਕੋਈ ਗਾਂਹ ਜਾਣ ਵਾਲੀ ਸੀ, ਉਹਨੇ ਫੇਟ ਮਾਰੀ ਤੇ ਉਹਦੇ ਨਾਲ ਇਹਦੇ ਸੱਟ ਲੱਗਣ ਕਰਕੇ ਮੌਤ ਹੋ
ਗੱਡੀ ਕੌਣ ਚਲਾ ਰਿਹਾ ਸੀ?
ਗਈ। ਗੱਡੀ ਉਹ ਅਨਨੋਨ ਬੰਦਾ ਵਾ, ਉਹ ਅਜੇ ਵੈਰੀਫਾਈ ਕਰ ਰਹੇ ਆ। ਵੈਰੀਫਾਈ ਕਰਕੇ ਉਹਦੀ ਵੀਡੀਓ ਕਢਾ ਕੇ ਜੋ ਅਸਲੀ ਬੰਦਾ ਹੋਊ ਉਹਦੇ ਖਿਲਾਫ ਕਾਰਵਾਈ।
ਇਹ ਫਾਰਚੂਨਰ ਦੀ।
ਹੁਣ ਤਾਂ ਸਰ ਕੀ ਕਾਰਵਾਈ ਕੀਤੀ ਗਈ ਸਰ?
ਹੁਣ ਤੱਕ ਇਹਦੇ ਪਰਿਵਾਰ ਦੇ ਨਾਲ ਸਹਿਮਤੀ ਡੇ ਕਰਨ, ਇਹਨਾਂ ਦੇ ਨਾਲ ਜੋ ਕਹਿਣਗੇ ਆਪਾਂ ਕਾਰਵਾਈ ਕਰਦੇ।